ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਦੇ ਉੱਪਰ। ਬਾਈ ਹਰਦੀਪ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਬਾਈ ਜੀ? ਆਹ ਮਰੂਤੀਆਂ ਕਿਵੇਂ ਬਾਈ ਲਾ ਰੱਖੀਆਂ ਗਈਆਂ?
ਇਹ ਮਰੂਤੀਆਂ ਬਾਈ, ਮਰੂਤੀਆਂ ਦੀ ਆਪਾਂ ਕੰਮ ਸ਼ੁਰੂ ਕੀਤਾ ਨਾ, ਪੈਰ ਨਹੀਂ ਛੱਡਦੇ।
ਠੀਕ ਹੈ ਜੀ, ਤੁਹਾਡੀ ਜੜ ਲਵਾਈ ਹੈ ਮਰੂਤੀਆਂ ਨੇ।
ਹਾਂ, ਜਾਲੀ ਮਰੂਤੀਆਂ ਨੇ ਲਾਈ ਆ।
ਠੀਕ ਹੈ ਬਾਈ ਜੀ, ਤਾਂ ਮਰੂਤੀਆਂ ਰੱਖਣ ਨਹੀਂ ਰੱਖਣ ਦਾ ਕੋਈ ਕਿਸੇ ਡੀਲਰ ਕੋਲੋਂ ਨਹੀਂ ਮਿਲਦੀਆਂ ਮਰੂਤੀਆਂ।
ਮਰੂਤੀਆਂ ਹੁੰਦੀ ਹੀ ਨੇ ਆਪਣੇ। ਨਹੀਂ, ਆਪਾਂ ਸਾਡੇ ਨਹੀਂ ਕਰਦੇ।
ਵਧੀਆ ਓਕੇ ਗੱਲਬਾਤ ਆ, ਰੇਟ ਵੀ ਬਹੁਤ ਘੱਟ ਹੈ।
ਰੇਟ ਬਾਈ ਕੁਛ ਮਿਲੇ ਜਾਏ ਕੋਈ ਨਾ ਮਿਲੇ, ਸਾਡੇ ਨਾਲ ਹੀ ਹਾਂ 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 ਹਾਂ।
ਕਮਾਉਣਾ ਆਪਾਂ ਕੁਝ ਵੀ ਨਹੀਂ, ਬਸ ਆਫਰਾਂ ਹੀ ਆ। LCD ਜ਼ਰੂਰ ਦੇਵਾਂਗੇ।
LCD free ਨਾਲ।
ਇਹ ਵੀ LCD ਤੇ ਮਰਵਾਈ ਕਰਾ ਨਿਗਾਹ ਮੜੀ ਜੀ। ਹਰ ਇੱਕ ਗੱਡੀ ਦੇ ਨਾਲ LCD ਤੁਹਾਨੂੰ ਫ੍ਰੀ ਮਿਲੂਗੀ।
ਲਓ ਵੀਰੇ,
ਇਹ 4500 ਦੀ LCD ਹਰ ਇੱਕ ਗੱਡੀ ਨਾਲ ਹੀ ਮਿਲੂਗੀ। ਮਰੂਤੀ ਨਾਲ ਵੀ ਦੇਵਾਂਗੇ LCD।
ਨਾਲ ਵੀ ਦੇਵਾਂਗੇ।
ਠੀਕ ਹੈ ਜੀ, ਕਿਹੜਾ ਮਾਡਲ ਹੈ?
ਇਹ 2003 ਮਾਡਲ ਆ ਬਾਈ, 40,000 ਰੁਪਇਆ।
ਰੇਟ ਓਨਲੀ ਡਿਮਾਂਡ ਹੈ, ਮਾਨਤਾਨ ਹਲਕਾ ਫੁਲਕਾ ਪਹਿਲਾਂ ਮਾਨਤਾਨ ਹੋਊਗਾ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਕਰ ਦਾਂਗੇ ਵੀਰੇ, ਕਰ।
ਦੂਜੇ ਨੰਬਰ ਤੇ
ਇਹ 2000 ਮਾਡਲ ਆ ਬਾਈ, 35,000 ਰੁਪਏ ਚ।
2000 ਮਾਡਲ ਹੈ, ਓਨਲੀ।
ਹਾਂਜੀ ਹਾਂਜੀ ਹਾਂਜੀ, ਓਕੇ ਆ ਵੀਰੇ, ਓਕੇ ਆ।
LCD ਦੇ ਨਾਲ ਫ੍ਰੀ ਆ। ਸੋਹਣੀ ਗੱਡੀ, ਓਕੇ ਗੱਲਬਾਤ ਹੈ, ਚਿੱਟੇ ਕਲਰ ਦੇ ਵਿੱਚ ਹੈ, ਸੀਟ ਸੂਟ ਕਵਰ, ਚਾਲ ਚਲਾਵਾ ਓਕੇ ਹੈ।
ਹਾਂਜੀ ਹਾਂਜੀ ਹਾਂ, ਸੀਟ ਕਵਰ ਨਵੇਂ ਆ।
ਠੀਕ ਹੈ, ਲੈ ਵੀ ਇਹ ਗੱਡੀ ਤੇ ਮਰਾਈ ਕਰਾਂਗਾ। ਆਹ ਕਾਲੀ ਜੀ ਬਹੁਤ ਸੋਹਣੀ ਗੱਡੀ ਹੈ ਯਾਰ,
ਇਹ ਸਾਡੀ ਰੱਖੀ ਗੱਲ, ਇਹਨੂੰ 2 ਸਾਲ ਹੋ ਗਏ, ਇਹਨੂੰ ਆਪ ਹੀ ਚਲਾਉਣੇ ਆ।
ਆਪ ਹੀ ਚਲਾਈ ਜਾਂਦੇ ਹੋ?
ਹੁਣ ਅਸੀਂ ਵਿਕਾਊ।
ਠੀਕ ਹੈ, ਨੌਨ ਏਸੀ ਇਹ।
ਇਹ ਹਾਂ, ਨੌਨ ਏਸੀ ਆ,
ਲੈ ਵੀ ਮੜਿਆ ਲਾਇਆ ਤੇ ਮਰਾਈ ਕਰਾਂਗਾ। ਟਾਇਰ ਟੂਰ ਨਵੇਂ ਪਏ ਆ ਹਨਾ, ਕਾਲੇ ਕਲਰ ਦੇ ਵਿੱਚ ਆ, ਲਾਏ ਲੂਏ ਲੱਗੇ, ਸੋਹਣੀ ਗੱਲਬਾਤ ਹੈ।
ਟਾਇਰ ਤਾਂ ਨਵੇਂ ਪਏ ਆ। ਹਾਂਜੀ ਹਾਂਜੀ, ਇਹ ਮਾਡਲ ਹੈਗੀ ਆ 2002, ਪਾਸਿੰਗ ਇਹਦੀ 27 ਤੱਕ ਆ।
ਕਿਹੜਾ ਮਾਡਲ ਹੈ ਇਹ? ਪਾਸਿੰਗ ਪੂਸਿੰਗ ਤਾਂ ਹੈ ਨਹੀਂ ਇਹਦੀ, ਪਈ ਹੈ ਇਹਦੀ। ਲੈ ਵੀ 27 ਤੱਕ ਪਾਸਿੰਗ ਆ, ਪੰਜਾਬ ਨੰਬਰ ਆ ਗਈ, ਸੋਹਣੀ ਗੱਡੀ ਆ।
ਹਾਂ ਹਾਂ, ਹਾਂਜੀ ਹਾਂਜੀ, 65,000 ਰੁਪਏ ਦੀ।
ਤੇ ਰੇਟ ਹਰਦੀਪ ਦਾ ਡਿਮਾਂਡ ਹੈ।
ਹਾਂ
ਲੈ ਵੀ 65,000 ਦੀ ਡਿਮਾਂਡ ਆ, ਮਾਨਤਾਨ ਕਰਾ ਦੇਂਗੇ, LCD free ਦਵਾ ਦਿਆਂਗੇ ਬਾਈ ਹਰਦੀਪ ਕੋਲੋਂ। ਲੈ ਵੀ ਉਸ ਤੋਂ ਬਾਅਦ ਫੇਰ ਮਰੂਤੀ ਆ ਗਈ। ਬਹੁਤ ਬਾਈ ਯਾਰ, ਮਰੂਤੀਆਂ ਦਾ ਯਾਰ ਤੂੰ ਨਜ਼ਾਰਾ ਲਿਆਂਦਾ ਪਿਆ।
ਹਾਂਜੀ ਹਾਂਜੀ ਹਾਂਜੀ, ਇਹ ਮਰੂਤੀ ਬਾਈ 1997 ਮਾਡਲ ਆ, ਇਹ ਦੇ ਦਾਂਗੇ 35,000 ਰੁਪਏ ਚ।
ਠੀਕ ਆ ਬਾਈ, ਠੀਕ ਆ ਜੀ, 97 ਮਾਡਲ ਆ, ਸੋਹਣੀ ਗੱਡੀ ਹੈ, ਸੀਟ ਕਵਰ ਵਗੈਰਾ ਓਕੇ ਹੈ।
ਹਾਂ, ਸਾਰੀ ਰੀਜਨਲ ਪਈ ਆ। ਹਾਂਜੀ ਹਾਂਜੀ,
ਠੀਕ ਹੈ ਜੀ, LCD ਹਰ ਇੱਕ ਨਾਲ ਫ੍ਰੀ।
ਸਾਰੀਆਂ ਨਾਲ LCDਆਂ ਫ੍ਰੀ ਨੇ ਵੀਰੇ।
ਤੇ ਰੇਟ ਇਹਦਾ ਬਾਈ ਹਰਦੀਪ ਓਨਲੀ ਡਿਮਾਂਡ ਹੈ, ਮਾਨਤਾਨ ਹੋ ਜੂ ਤੇ LCD free ਮਿਲ ਜੂ।
ਰੇਟ 35,000। ਹਾਂਜੀ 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 ਹਾਂਜੀ, ਹੋ ਜੂ ਹੋ ਜੂ। LCD free ਸਾਰੀਆਂ ਨਾਲ।
ਓਕੇ, ਵਰਨਾ ਕਿਹੜਾ ਮਾਡਲ ਆ? ਬਹੁਤ ਸੋਹਣੀ ਗੱਡੀ ਆ,
ਇਹ ਵਰਨਾ ਸੋਹਣੀ ਗੱਡੀ ਆ ਵੀਰੇ, 2012 ਮਾਡਲ ਆ।
ਪੰਜਾਬ ਨੰਬਰ।
ਹਾਂਜੀ ਹਾਂਜੀ,
ਕਿਹੜੀ ਆ? Top model, second top model?
ਇਹ ਟੌਪ Model ਆ ਵੀਰੇ।
Top model ਦੇ ਵਿੱਚ ਆ ਗਈ ਹੈ ਤੇ ਓਕੇ, ਮੈਨੂਅਲ ਆ।
ਹਾਂਜੀ ਹਾਂਜੀ ਹਾਂਜੀ, ਮੈਨੂਅਲ
ਠੀਕ ਆ ਜੀ, ਤੇ 12 ਮਾਡਲ ਹੈ, ਓਨਰ ਕਿੰਨਵੇਂ ਇਹ?
12 ਮਾਡਲ। ਓਨਰ ਇਹ ਮੇਰੇ ਖਿਆਲ ਤੀਜੇ ਆ ਜੀ।
ਠੀਕ ਆ ਜੀ, ਸੋਹਣੀ ਗੱਡੀ ਆ। ਇਹ ਵੀ ਮੜੀ ਕਰਾ ਘੁੰਮ ਕੇ ਬੈਕ ਸਾਈਡ ਤੇ ਮਰਵਾ ਕੇ ਨਿਗਾਹ, ਬੈਕ ਸਾਈਡ ਤੋਂ ਸਾਰੀਆਂ ਗੱਡੀਆਂ ਦਾ ਨਿਗਾਹ ਮਰਾ ਜੀ।
ਹਾਂਜੀ,
ਸੋਹਣੀਆਂ ਗੱਡੀਆਂ ਬਾਈ ਹਰਦੀਪ ਕੋਲੇ। ਤੁਸੀਂ ਪਹੁੰਚਣਾ ਹੈਗਾ ਬਰਨਾਲੇ ਦੇ ਵਿੱਚ ਭੰਗੂ ਮੋਟਰ ਗੈਰੇਜ ਦੇ ਉੱਤੇ। ਬਾਈ ਦਾ ਪੇਜ ਵੀ ਬਣਿਆ ਵਾ, ਫੋਲੋ ਕਰ ਲਿਓ। 12 ਮਾਡਲ ਵਰਨਾ ਹੈਗੀ ਮੈਨੂਅਲ ਦੇ ਵਿੱਚ। ਤੇ ਕੀ ਰੇਟ ਇਹਦਾ?
2,70,000 ਜੀ, 2,70,000 ਦੀ।
ਦੇਣੀ ਹੈ ਕਿ ਡਿਮਾਂਡ ਆ? ਜਿਆਦੇ ਆ ਯਾਰ ਹਰਦੀਪ, ਘੱਟ ਕਰ ਬਾਈ।
ਕੋਈ ਨਾ, ਮੌਕੇ ਤੇ ਮਾਣ ਤਾਣ ਹੋਰ ਕਰ ਦਾਂਗੇ ਯਾਰ।
ਕਿੰਨਾ ਇੱਥੇ ਦੱਸ ਦੇ।
ਪੰਜ ਹੋਰ ਛੱਡਿਆ ਚੱਲ।
ਲੈ ਵੀ 2,65,000 ਰੁਪਏ ਦੇ ਵਿੱਚ ਤੁਹਾਡੇ ਕੋਲ ਵਰਨਾ, ਸੋਹਣੀ ਗੱਡੀ ਆ, ਓਕੇ ਗੱਲਬਾਤ ਆ।
ਇਸ ਤੋਂ ਬਾਅਦ ਰਿਟਿਜ
ਰੇਟ ਜੀ 2011 ਮਾਡਲ ਡੀਜ਼ਲ।
11 ਮਾਡਲ ਡੀਜ਼ਲ ਦੀ ਹੈ, ਸੋਹਣੀ ਗੱਡੀ ਹੈ ਵੀ, ਚਾਲ ਚਲਾਵਾ ਵਧੀਆ, ਏਸੀ ਹੀਟਰ, ਪੈਟਰੋਲ ਕਿ ਡੀਜ਼ਲ ਹੈ?
ਹਾਂਜੀ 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 ਘੈਂਟ ਆ ਪੂਰਾ ਵੀਰੇ, ਏਸੀ ਤੇ ਚੱਲਦਾ, ਪੈਟਰੋਲ ਨਹੀਂ ਡੀਜ਼ਲ ਹੈ।
ਡੀਜ਼ਲ ਦੀ ਗੱਡੀ ਹੈ ਲਵੀ। ਤੇ ਨੰਬਰ
ਨੰਬਰ ਇਹਦਾ ਹਰਿਆਣੇ ਦਾ ਵੀਰੇ, ਇਹਦੀ ਸੰਗਰੂਰ ਦੀ NOC ਆਈ ਵੀ ਆ।
NOC ਆਈ ਵੀ ਹੈ, ਨੰਬਰ ਲਵਾ ਕੇ ਦੇਂਗਾ?
ਹਾਂਜੀ ਹਾਂਜੀ। ਨੰਬਰ ਲਵਾ ਕੇ ਨਹੀਂ, ਨੰਬਰ ਲਵਾਊਗਾ ਅਗਲਾ।
ਨੰਬਰ ਅਗਲਾ ਲਵਾਊਗਾ ਆਪਾਂ ਓਨਲੀ।
ਹਾਂ, ਆਪਾਂ ਦੇ ਦਾਂਗੇ 1,35,000 ਦੀ ਓਨਲੀ।
ਠੀਕ ਹੈ ਜੀ। ਰੇ ਮਾਡਲ ਕਿਹੜਾ ਸੀ ਇਹ?
ਮਾਡਲ 2011 ਬਾਈ, ਗੱਡੀ ਬਹੁਤ ਸੋਹਣੀ ਆ।
11। ਸੋਹਣੀ ਹੈ, LCD free ਮਿਲੂਗੀ, ਦੇ ਦਿਓਗੇ?
ਹਾਂਜੀ, LCD free ਹੈ ਨਾਲ ਦੇਵਾਂਗੇ ਲੈ, ਜਮਾ ਨਹੀਂ ਭੱਜਦੇ ਵੀਰੇ, ਸਾਰਿਆਂ ਨੂੰ LCD ਮਰੂਤੀਆਂ ਨਾਲ ਵੀ ਦੇਵਾਂਗੇ ਯਾਰ।
ਭੱਜਦੇ ਤਾਂ ਨਹੀਂ? ਸਾਰਿਆਂ ਨੂੰ LCDਆਂ ਦੇਣੀਆਂ, ਮਰੂਤੀਆਂ ਨਾਲ ਵੀ ਦੇਣੀਆਂ। ਉਹ ਠੀਕ ਹੈ ਬਾਈ ਜੀ। ਵੈਗਨਰ ਕਿਹੜਾ ਮਾਡਲ ਆ?
ਵੈਗਨਰ ਹੈਗੀ ਆ 2007 ਮਾਡਲ ਆ, 27 ਤੱਕ ਪਾਸ ਆ।
ਠੀਕ ਹੈ ਜੀ, ਪਾਸਿੰਗ ਵਾਲੀ ਗੱਡੀ ਹੈ,
ਹਾਂ, ਏਸੀ ਹੀਟਰ ਚੱਲਦਾ, ਇਹ ਚੱਲਦਾ।
ਰੰਗ ਪੇਂਟ ਦੀ ਵੀ ਗੱਡੀ ਸੋਹਣੀ ਹੈ, ਚਾਲ ਚਲਾਵਾ ਵਧੀਆ, ਸੀਟ ਕਵਰ ਵੀ ਓਕੇ ਆ, ਏਸੀ ਹੀਟਰ ਓਕੇ, ਕੰਮ ਖਰਚਾ ਕਰਾਉਣ ਦੀ ਕੋਈ ਲੋੜ ਨਹੀਂ, ਉਹ ਤਾਂ ਤੂੰ ਆਪ ਮਕੈਨਿਕ ਦਾ ਸਾਰਾ ਕਰਕੇ ਦਿੰਦਾ।
ਰੰਗ ਪੇਂਟ ਦੀ ਵੀ ਸੋਹਣੀ ਆ ਵੀਰੇ। ਹਾਂਜੀ ਹਾਂਜੀ। ਸੀਟ ਕਵਰ ਵੀ ਵਧੀਆ ਨੇ, ਏਸੀ ਹੀਟਰ ਬਹੁਤ ਘੈਂਟ ਚੱਲਦਾ, ਕੁਛ ਨਹੀਂ ਲੋੜ ਵੀਰੇ, ਅਸੀਂ ਆਪ ਹਾਂ ਕੰਮ ਕਰਕੇ ਦਿੰਦੇ ਆ ਗੱਡੀ।
ਠੀਕ ਹੈ, ਠੀਕ ਹੈ। ਹਰਦੀਪ ਵੀਰੇ, ਰੇਟ ਜਾਇਜ਼ ਜਿਹਾ ਦੇ ਦੇ ਤੇ LCD free
ਇਹ 90,000 ਰੁਪਏ ਦੇ ਦਾਂਗੇ।
ਦੇਣ ਵਾਲਾ ਰੇਟ ਹੈ, ਜ਼ਿਆਦੇ ਹੈ,
ਹਾਂ, ਕੋਈ ਨਹੀਂ, ਜ਼ਿਆਦਾ ਫਿਰ ਘੱਟ ਕਰਦਾ
ਲੈ ਵੀ ਘੱਟ ਕਰ ਲਾਂਗੇ ਰੇਟ, ਸੰਪਰਕ ਕਰ ਲਓ ਬਾਈ ਹਰਦੀਪ ਨਾਲ। ਗੁਰਭੇਜ ਵੀਰੇ, ਮਾੜੀ ਨਿਗਾਹ ਮਰਾ ਦੀ ਕਰਾਂ, ਮਰੂਤੀਆਂ 20 ਪਲੱਸ ਗੱਡੀਆਂ, ਅਨੋਵਾ, ਸਾਰੀਆਂ ਗੱਡੀਆਂ ਹਰ ਇੱਕ ਪ੍ਰਕਾਰ ਦੀਆਂ ਮਿਲ ਜਾਣਗੀਆਂ। ਤੁਸੀਂ ਪਹੁੰਚਣਾ ਹੈਗਾ ਭੰਗੂ ਮੋਟਰ ਗੈਰੇਜ ਬਰਨਾਲਾ।
ਬਾਈ। ਸਾਡੇ ਕੋਲੇ ਕਾਰਾਂ ਹੁੰਦੀਆਂ ਨੇ ਘੱਟ ਰੇਟ ਵਾਲੀਆਂ, ਘੱਟ ਤੋਂ ਘੱਟ ਰੇਟ ਸਾਡੇ ਕੋਲੇ 30-35 ਹਜ਼ਾਰ ਤੋਂ ਕੰਮ ਸ਼ੁਰੂ ਆ।
ਹਾਂਜੀ, ਲੈ ਵੀ 30-35 ਹਜ਼ਾਰ ਤੋਂ ਕੰਮ ਸਟਾਰਟ ਹੋ ਕੇ 3.5 ਲੱਖ ਰੁਪਏ ਤੱਕ।
ਹਾਂਜੀ, 3.5-4 ਲੱਖ ਤੱਕ ਕਾਰਾਂ ਹੁੰਦੀਆਂ।
ਠੀਕ ਹੈ ਜੀ, ਸੋਹਣੀਆਂ ਗੱਡੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਸੰਪਰਕ ਕਰ ਲਓ ਤੇ ਪੇਜ ਨੂੰ ਕਰ ਲਓ ਫੋਲੋ Punjab Toor ਨੂੰ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਸਪੋਰਟ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਪੇਜ ਬੋਲ ਦਿਓ ਜੀ।
ਸਾਡੇ ਪੇਜ ਦਾ ਵੀ ਭੰਗੂ ਮੋਟਰ ਬਰਨਾਲਾ ਦੇ ਨਾਂ ਤੇ ਬਣਿਆ YouTube ਤੇ, Facebook ਤੇ, Instagram ਤੇ ਹੈਗਾ ਹਰਦੀਪ ਭੰਗੂ 2021। ਜਿੰਨਾ ਵੀਰਾਂ ਦਾ ਬਜਟ ਘੱਟ ਆ, ਗੱਡੀ ਨਹੀਂ ਲੈ ਸਕਦੇ ਜਾਂ 5-10 ਹਜ਼ਾਰ ਰੁਪਈਆ ਵੀ ਕਈ ਵਾਰ ਘੱਟ ਹੁੰਦਾ, ਉਹ ਅਸੀਂ ਤਾਂ ਆਪਾਂ ਕਰ ਲੈਂਦੇ ਹਾਂ, ਹਰੇਕ ਨਾਲ ਹੀ ਕਰਦੇ ਹਾਂ।
ਹਾਂਜੀ, ਵੱਧ ਘੱਟ ਹੋ ਜਾਊਗੀ ਜੀ।
ਹੋ ਜੂ ਮੌਕੇ ਤੇ ਹੋ ਜੂ, ਪਰ ਹਰੇਕ ਨੂੰ ਗੱਡੀ ਲੈਣੀ ਹੋਵੇ ਉਹਨੂੰ ਗੱਡੀ ਦੇ ਕੇ ਹੀ ਛੱਡਾਂਗੇ, ਕਿਸੇ ਦੀ
ਉਹ ਲੈ ਬਾਈ ਹਰਦੀਪ ਕੋਲੇ ਆ ਜਾਓ ਬਰਨਾਲੇ ਦੇ ਵਿੱਚ, ਗੱਡੀ ਤੁਹਾਨੂੰ ਦੇ ਕੇ ਹੀ ਮੋੜੂਗਾ, ਖਾਲੀ ਨਹੀਂ ਮੋੜਦਾ ਜੀ।
ਖਾਲੀ ਨਹੀਂ ਮੋੜ, ਬੰਦੇ ਦਾ ਲੈਣ ਦਾ ਮਨ ਹੋਣਾ ਚਾਹੀਦਾ ਵੀਰੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸੰਪਰਕ ਕਰ ਲਿਓ। ਲੈ ਵੀ ਗੱਡੀ ਲੈਣ ਦਾ ਮਨ ਹੋਣਾ ਚਾਹੀਦਾ, ਹਰਦੀਪ ਕਹਿੰਦਾ ਸੰਪਰਕ ਕਰ ਲਓ ਹਰਦੀਪ ਨਾਲ ਬਾਈ ਨਾ, ਨੰਬਰ ਸਕਰੀਨ ਤੇ ਛੱਡ ਦੇਂਗੇ। ਧੰਨਵਾਦ।
ਠੀਕ ਹੈ।